ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਦੇਖੋ ਮਸ਼ੀਨ ਵਰਕ ਕਰਦੇ ਹਾਂ ਤੇ ਬਾਹਾਂ ਤੇ ਆਪਾਂ ਡਿਜ਼ਾਈਨ ਬਣਾਈ ਜਾਂਦੇ ਹਾਂ। ਜਦੋਂ ਆਪਾਂ ਸਾਰਾ ਸੂਟ ਬਣਾ ਲਿਆ ਤੇ ਉਦੋਂ ਵੀ ਦੱਸਾਂਗੇ ਤੁਹਾਨੂੰ। ਤੇ ਜੇ ਕਿਸੇ ਭੈਣ ਨੇ ਵੀ ਸੂਟ ਤਿਆਰ ਕਰਵਾਉਣਾ ਹੋਵੇ, ਆਪਾਂ ਤੋਂ ਮਸ਼ੀਨ ਵਰਕ ਦਾ ਕਰਵਾ ਸਕਦੀ ਹੈ। ਦੇਖੋ, ਇਸ ਮਸ਼ੀਨ ਨਾਲ ਆਪਾਂ ਇਹ ਤੇ ਕਢਾਈ ਕਰਦੇ ਹਾਂ ਤੇ ਬਾਂਹ ਤੇ ਡਿਜ਼ਾਈਨ ਬਣਿਆ ਹੋਇਆ ਤੇ ਆਪਾਂ ਕੱਟ ਵਰਕ ਵੀ ਕਰਿਆ। ਇੱਧਰ ਆਪਾਂ ਫੁੱਲ ਬਣਾਇਆ, ਇਹ ਬਾਹਾਂ ਤੇ ਇੰਨਾ ਫੁੱਲ ਹੀ ਇੱਧਰ ਬਣਨਾ। ਤੇ ਜੇ ਕਿਸੇ ਨੇ ਆਪਾਂ ਤੋਂ ਟਰੇਸ ਕਰਨਾ ਵੀ ਸਿੱਖਣਾ ਹੋਵੇ ਤਾਂ ਆਪਾਂ ਤੋਂ ਸਿੱਖ ਸਕਦੀ ਹੈ। ਦੇਖੋ, ਇੱਧਰ ਆਪਾਂ ਬਾਂਹ ਟਰੇਸ ਕੀਤੀ ਹੋਈ ਹੈ। ਤੇ ਬਹੁਤ ਹੀ ਸੋਹਣਾ ਇਹ ਗ੍ਰੀਨ ਕਲਰ ਦਾ ਸੂਟ ਹੈ, ਹੋਰ ਹੀ ਕੱਪੜਾ ਇਹ ਨਵਾਂ। ਤੇ ਦੀਦੀ ਦਾ ਆਰਡਰ ਤੇ ਬਣ ਰਿਹਾ ਸੂਟ ਇੱਕ। ਉਹ ਦੀਦੀ ਦੇ ਆਪਣੇ ਕੋਲ ਤਿੰਨ ਚਾਰ ਸੂਟ ਹੈ। ਤੇ ਹੋਰ ਕੱਪੜਾ ਇਹ ਵੀ ਪਾਰਟੀ ਵੀਅਰ ਸੂਟ ਬਣੂਗਾ ਬਹੁਤ ਸੋਹਣਾ। ਤੇ ਤੁਸੀਂ ਵੀ ਤਿਆਰ ਕਰਵਾ ਸਕਦੇ ਹੋ ਸਾਥੋਂ ਨੀਡਲ ਵਰਕ ਦੇ, ਪੇਂਟ ਵਾਲੇ। ਤੇ ਦੀਦੀ ਦੇ ਪੇਂਟ ਵਾਲੇ ਸੂਟ ਵੀ ਹੈ, ਮਸ਼ੀਨ ਵਰਕ ਵਾਲੇ ਵੀ ਹੈ ਤੇ ਨੀਡਲ ਵਰਕ ਵਾਲੇ ਵੀ ਸੂਟ ਹੈ ਦੀਦੀ ਦੇ। ਤੇ ਹੋਰ ਉਹਦੀਆਂ ਕੋਟੀਆਂ, ਸਵੈਟਰਾਂ ਵੀ ਹੈ, ਬਲਾਊਜ਼ ਵਗੈਰਾ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਦੇਖੋ, ਇਹਦੇ ਕਲਰ ਵੀ ਉੱਠੇ, ਤੁਸੀਂ ਜ਼ਰੂਰ ਦੱਸੋ ਸਾਨੂੰ ਕਿਵੇਂ ਦੇ ਲੱਗੇ ਤੁਹਾਨੂੰ। ਤੇ ਫਿਰ ਜਦੋਂ ਇਹ ਸੂਟ ਅਸੀਂ ਘੇਰੇ ਦਾ ਤੇ ਬਣਾਇਆ ਤੇ ਉਦੋਂ ਵੀ ਤੁਹਾਨੂੰ ਵਿਖਾਵਾਂਗੇ, ਜਦੋਂ ਆਪਾਂ ਘੇਰਾ ਤਿਆਰ ਕਰਨ ਲੱਗੇ। ਤੇ ਇਹ ਬਾਹਾਂ ਦਾ ਅੱਜ ਹੀ ਸ਼ੁਰੂ ਕੀਤਾ। ਤੇ ਤੁਸੀਂ ਮਸ਼ੀਨ ਵਰਕ ਵਾਲੇ, ਪੇਂਟ ਵਾਲੇ ਤੇ ਨੀਡਲ ਵਰਕ ਵਾਲੇ, ਛਿੰਦੀ ਬੂਟੀ ਵਾਲੇ ਆਪਦੀ ਮਨਪਸੰਦ ਦੇ ਕੋਈ ਵੀ ਡਿਜ਼ਾਈਨ ਸਾਥੋਂ ਤਿਆਰ ਕਰਵਾਉਣਾ ਹੋਵੇ ਕਰਵਾ ਸਕਦੇ ਹੋ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।